ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ, Maska ਚਸਕਾ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਦੀਨਾਨਗਰ ਪਹੁੰਚੇ ਹਾਂ। ਦੀਨਾਨਗਰ ਪਹੁੰਚਣ ਦਾ ਇੱਕ ਕਾਰਨ ਸੀ ਕਿ ਤੁਸੀਂ ਦੇਖ ਰਹੇ ਜੇ ਸਾਡੀ ਬੈਕ ਸਾਈਡ ਤੇ ਕਿ ਕੁਝ ਚੀਜ਼ਾਂ ਨੂੰ ਅੱਗ ਲੱਗੀ ਸੀ। ਇਹ ਅੱਗ ਦਾ ਕੀ ਕਾਰਨ ਸੀ ਕਿ ਇੱਥੇ ਪੁਲਿਸ ਇੱਕ ਰੇਡ ਮਾਰਨ ਆਂਦੀ ਆ, ਰੇਡ ਕਿਹਦੇ ਘਰ ਵੱਜਦੀ ਜਿੱਥੇ ਆਲਰੇਡੀ ਪਹਿਲੇ ਵੀ ਚਾਰ ਪਰਚੇ ਸੀ, ਤੇ ਉਹ ਵਿਅਕਤੀ ਆਪਣੇ ਆਪ ਨੂੰ ਤੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਤੇ ਪੁਲਿਸ ਦਾ ਵਿਰੋਧ ਕਰਦਾ ਕਿ ਜਾਣਬੁੱਝ ਕੇ ਮੇਰੇ ਉੱਤੇ ਜਿਹੜੀ ਹੈ ਇਹ ਕਾਰਵਾਈ ਕਰ ਰਹੇ ਆ। ਪਰ ਜੇ ਅਸੀਂ ਲੋਕਾਂ ਦੀ ਸੁਣੀਏ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਆਲਰੇਡੀ ਇਸ ਵਿਅਕਤੀ ਦੇ ਚਾਰ ਪਰਚੇ ਸੀ ਤੇ ਥੋੜ੍ਹਾ ਚਿਰ ਹੀ ਹੋਇਆ ਕਿ ਇਹਨੂੰ ਜੇਲ੍ਹ ਚੋਂ ਬਾਹਰ ਆਏ ਨੂੰ। ਪਰ ਦੂਜੇ ਬੰਨੇ ਜਿਹੜਾ ਇਹ ਤਰੀਕਾ ਅਪਣਾਇਆ ਗਿਆ ਵਾ, ਦੀਨਾਨਗਰ ਦੇ ਵਿੱਚ ਇੱਕ ਚਰਚਾ ਵਾ ਕਿ ਇੱਥੇ ਬਹੁਤ ਸਾਰੇ ਜਿਹੜੇ ਇਹ ਕੰਮ ਕਰਦੇ ਸੀ, ਉਹ ਆਣ ਕੇ ਵੇਖ ਕੇ ਗਏ ਤੇ ਉਹ ਕਹਿੰਦੇ ਆ ਕਿ ਅੱਗੇ ਤੋਂ ਅਸੀਂ ਵੀ ਇਹ ਕੰਮ ਜਿਹੜਾ ਅਡਾਪਟ ਕਰਾਂਗੇ ਤਾਂ ਜੋ ਪੁਲਿਸ ਦਾ ਵਧੀਆ ਤਰੀਕੇ ਨਾਲ ਵਿਰੋਧ ਕੀਤਾ ਜਾ ਸਕੇ ਤੇ ਆਪਣੇ ਆਪ ਨੂੰ ਸੇਫ ਕੀਤਾ ਜਾਵੇ। ਦੂਜੇ ਬੰਨੇ ਅਸੀਂ ਇੱਕ ਬੇਨਤੀ ਕਰਾਂਗੇ ਜਿਹੜੇ ਪੱਤਰਕਾਰ ਭਾਈਚਾਰਾ ਵਾ ਕਿ ਜਿਹੜੇ ਅਸੀਂ ਵਿਊਆਂ ਦੇ ਚੱਕਰ 'ਚ ਨਾ ਖਬਰ ਲਾ ਦਈਏ, ਪਹਿਲੇ ਉਹਦਾ ਸੱਚ ਜਾਣਿਆ ਜਾਏ, ਕਿਉਂਕਿ ਜਿਹੜੇ ਵਿਅਕਤੀ ਤੇ ਆਲਰੇਡੀ ਪਹਿਲੇ ਚਾਰ ਪਰਚੇ ਸੀ, ਅਗਰ ਉਹ ਸਹੀ ਸੀ ਤੇ ਉਹਨੇ ਜਦੋਂ ਉੱਤੇ ਪਰਚੇ ਹੋਏ ਤੇ ਉਹਨੇ ਉਹ ਕੇਸ ਕਿਉਂ ਨਹੀਂ ਕੀਤਾ? ਜਿਹੜਾ ਅੱਜ ਉਹਨੇ ਵਿਰੋਧ ਕੀਤਾ ਵਾ, ਕਿਤੇ ਨਾ ਕਿਤੇ ਇਹ ਵੀ ਗਲਤ ਸੀ। ਅਗਰ ਪੁਲਿਸ ਗਲਤ ਕਰ ਰਹੀ ਸੀ ਤੇ ਉਹਦਾ ਇੱਕ ਸ਼ਾਂਤਮਈ ਤਰੀਕੇ ਨਾਲ ਵੀ ਵਿਰੋਧ ਕੀਤਾ ਜਾ ਸਕਦਾ ਸੀ, ਨਾ ਕਿ ਇਸ ਤਰ੍ਹਾਂ ਅੱਗ ਲਾ ਕੇ। ਹੋ ਸਕਦਾ ਕਿ ਕੋਈ ਉਹਦੇ ਕੋਲ ਇਹੋ ਜਿਹੀ ਚੀਜ਼ ਹੋਏ, ਜਦੋਂ ਉਹਨੇ ਅੱਗ ਲਾਈ ਤੇ ਉਹਦੇ ਨਾਲ ਉਹਨੇ ਉਹਨੂੰ ਨਸ਼ਟ ਕਰ ਦਿੱਤਾ ਹੋਏ। ਸੋ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦਾ ਵੀ ਮਤਲਬ ਇਸ ਤੋਂ ਧੰਨਵਾਦ ਕਰਦੇ ਹਾਂ ਕਿ ਹਾਂ ਵੀ ਉਹਨਾਂ ਨੇ ਜਿਹੜੇ ਅਨਸਰਾਂ ਦੇ ਉੱਤੇ ਨੱਥ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਮੀਡੀਆ ਹਮੇਸ਼ਾ ਉਹਦਾ ਸਾਥ ਦੇਗਾ, ਕਿਉਂਕਿ ਜਿਹੜਾ ਇਹ ਰੋਡ ਹੈਗਾ ਵਾ, ਇੱਥੇ ਕਿਹਾ ਜਾਂਦਾ ਵਾ ਕਿ ਬਹੁਤ ਸਾਰਾ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਗਤੀਵਿਧੀਆਂ ਜਿਹੜੀਆਂ ਹੁੰਦੀਆਂ ਨੇ। ਸੋ ਜਿੱਥੇ ਪੁਲਿਸ ਚੰਗਾ ਕੰਮ ਕਰਦੀ ਹੈ, ਸਾਨੂੰ ਉਹਦਾ ਸਾਥ ਦੇਣਾ ਚਾਹੀਦਾ, ਜਿੱਥੇ ਉਹ ਗਲਤ ਕਰਦੀ ਹੈ, ਸਾਨੂੰ ਉਹਦਾ ਵਿਰੋਧ ਵੀ ਕਰਨਾ ਚਾਹੀਦਾ। ਪਰ ਤੁਸੀਂ ਦੇਖ ਸਕਦੇ ਜੇ ਕਿ ਕਿਉਂਕਿ ਜਿਹੜੀ ਸਾਡੀ ਭਰੋਸੇਯੋਗ ਸੂਤਰਾਂ ਨਾਲ ਗੱਲ ਹੋਈ ਹੈ, ਕਹਿੰਦੇ ਕਿ ਮੁੰਡਾ ਜਿਹੜਾ ਸੀ ਉਹ ਵਧੀਆ ਪੜ੍ਹਿਆ ਲਿਖਿਆ ਸੀ ਤੇ ਈ ਰਿਕਸ਼ਾ ਵੀ ਚਲਾਉਂਦਾ ਸੀ। ਕਿਉਂਕਿ ਅੱਜ ਅਸੀਂ ਜੇ ਗੱਲ ਕਰੀਏ ਤੇ ਬਹੁਤ ਸਾਰਾ ਨਸ਼ਾ ਜਿਹੜਾ ਵਾ ਉਹ ਇਹਨਾਂ ਈ ਰਿਕਸ਼ਿਆਂ ਦੇ ਥਰੂ ਹੀ ਵਿਕਦਾ ਵਾ। ਕਿਉਂ ਵਿਕਦਾ ਵਾ? ਕਿਉਂਕਿ ਇਹਨੂੰ ਕੋਈ ਵੀ ਫੜਨ ਵਾਲਾ ਨਹੀਂ ਹੁੰਦਾ। ਬਹੁਤ ਸਾਰੇ ਲੋਕ ਜਿਹੜੇ ਅੱਜ ਕੱਲ੍ਹ ਇਹਦੀ ਵਰਤੋਂ, ਈ ਰਿਕਸ਼ਿਆਂ ਦੀ ਜਿਹੜੀ ਵਰਤੋਂ ਨਸ਼ਾ ਵੇਚਣ 'ਚ ਕਰਦੇ ਆ, ਕਿਉਂਕਿ ਨਾਲੇ ਤੇ ਉਹ ਮਿਹਨਤ ਕਰਦੇ, ਨਾਲ ਹੀ ਪੁੜੀ ਉਹ ਫੜਾ ਜਾਂਦੇ ਨੇ। ਇਹ ਚੀਜ਼ਾਂ ਜਿਹੜੀਆਂ ਗੁਰਦਾਸਪੁਰ 'ਚ ਵੀ ਵੇਖਣ ਨੂੰ ਬਹੁਤ ਮਿਲਦੀਆਂ ਨੇ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਹੋਮ ਡਿਲੀਵਰੀ ਤੱਕ ਜਿਹੜੀ ਆ ਉਹ ਈ ਰਿਕਸ਼ਿਆਂ 'ਚ ਹੁੰਦੀ ਆ। ਸੋ ਦੇਖਣਾ ਹੋਏਗਾ ਕਿ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਆ। ਸੋ ਜਿਹੜੇ ਮੈਂ ਫਿਰ ਇੱਥੇ ਇੱਕ ਮੀਡੀਆ ਨੂੰ ਬੇਨਤੀ ਕਰਾਂਗਾ ਕਿ ਹਾਂ ਵੀ ਤੁਸੀਂ ਆਹ ਦੇਖ ਸਕਦੇ ਜੇ ਹਾਲਾਤ, ਕਿ ਜਿਹੜੇ ਇਹ ਹਾਲਾਤ ਆ, ਆਮ ਬੰਦਾ ਥੋੜ੍ਹੀ ਕੀਤਿਆਂ ਨਹੀਂ ਕਰ ਸਕਦਾ, ਕਿਉਂਕਿ ਆਪਣੀ ਚੀਜ਼ ਨੂੰ ਅੱਗ ਲਾਉਣੀ ਤੇ ਆਪਣੇ ਆਪ ਨੂੰ ਬਚਾਉਣਾ, ਇਹ ਕੋਈ ਨਾ ਕੋਈ ਇੱਕੋ ਹੀ ਕਾਰਨ ਹੋ ਸਕਦਾ ਕਿ ਆਪਣੇ ਆਪ ਨੂੰ ਬਚਾਉਣਾ। ਸੋ ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਦੀ ਕਹਿ ਸਕਦੇ ਹਾਂ ਕਿ ਉਹ ਵਧੀਆ ਕੰਮ ਉਹਨਾਂ ਨੇ ਕੀਤਾ, ਉਹਦੀ ਸ਼ਲਾਘਾ ਕਰਦੇ ਤੇ ਲੋਕ ਵੀ ਸ਼ਲਾਘਾ ਕਰ ਰਹੇ ਨੇ, ਕਿਉਂਕਿ ਕੈਮਰੇ ਦੇ ਸਾਹਮਣੇ ਬੋਲਣ ਤੋਂ ਬਹੁਤ ਸਾਰੇ ਲੋਕ ਜਿਹੜੇ ਡਰਦੇ ਆ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਸਾਰਾ ਬੰਦੇ ਜਿਹੜੇ ਉਹ ਪੀਸਫੁਲ ਤਰੀਕੇ ਨਾਲ ਰਹਿਣਾ ਚਾਹੁੰਦੇ ਨੇ। ਪਰ ਜੇ ਉਹਨਾਂ ਨੇ ਕੈਮਰੇ ਤੋਂ ਇਲਾਵਾ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਹਾਂ ਵੀ ਕੁਛ ਨਾ ਕੁਛ ਤੇ ਹੈ ਸੀ, ਦਾਲ 'ਚ ਕਾਲਾ ਸੀ, ਤਾਂ ਹੀ ਇਹ ਜਿਹੜੀ ਕਾਰਵਾਈ ਹੋਈ, ਕਿਉਂਕਿ ਇੱਥੇ ਹੋਰ ਵੀ ਬੜੇ ਘਰ ਸੀ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਧੰਨਵਾਦ ਜੀ।